ਜੈ ਪੀਰਾਂ ਦੀ ਪੀਰ ਮੁਹੰਮਦ ਸਾਹਿਬ ਜੀ ਦਾ ਸਲਾਨਾ ਮੇਲਾ ਪਿੰਡ ਕਾਕੜ ਕਲਾਂ ਸ਼ਾਹਕੋਟ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਪਹਿਲਾਂ ਤਾਂ ਬਾਬਾ ਜੀ ਦੀ ਜੈ ਬੁਲਾਈਏ, ਮਾਮਾ ਸਾਹਿਬ ਦੀ ਜੈ। ਜੋ ਵੀ ਅੱਜ ਮੇਲਾ ਨੌ ਸੌਣ ਚੌਵੀ ਤਰੀਕ ਮਹੀਨਾ ਸੱਤਵਾਂ, ਇਹ ਜਿਹੜਾ ਉਰਸ ਮਨਾਇਆ ਜਾ ਰਿਹਾ ਮਾਮਾ ਸਾਹਿਬ ਦੇ ਨਾਂ ਤੇ। ਇਹ ਕਈ ਵਾਰੀ ਮੇਲਾ ਜਿਹੜਾ ਹਰ ਸਾਲ ਦੀ ਸਾਰੀ ਚੱਲੀ ਜਾ ਰਿਹਾ, ਜੋ ਕਿ ਅੱਜ ਮੇਲੇ ਦੀ ਜਿਹੜੀ ਹੈਗੀ ਆ ਉਰਸ ਚੱਲ ਰਿਹਾ। ਇਸ ਮੇਲੇ ਤੇ ਆਈਆਂ ਸੰਗਤਾਂ ਨੂੰ ਸਾਰੀਆਂ ਦਾ ਸੰਗਤਾਂ ਦਾ ਧੰਨਵਾਦ ਕਰਦੇ ਆ, ਜਿਹੜਾ ਕਿ ਇੱਥੇ ਗੱਦੀ ਨਸ਼ੀਨ ਬਾਬਾ ਭੋਲਾ ਜੀ ਇਹ ਇੱਥੇ ਸੇਵਾ ਕਰਦੇ ਨੇ ਪਿੰਡ ਕਾਕੜੇ ਤੋਂ। ਕਾਕੜੇ ਪਿੰਡ ਦੇ ਵਿੱਚ ਹੀ ਇਹ ਮਜ਼ਾਰ ਆ ਬਾਬਾ ਜੀ ਦਾ, ਜਿਹੜਾ ਕਿ ਸਾਡਾ ਦਰਗਾਹ ਬਾਬਾ ਮੁਹਕਮਦੀਨ ਵਲੀ ਅੱਲਾ ਜਗਰਾਉਂ ਦਰਗਾਹ ਸ਼ਰੀਫ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਦੇ ਰਹਿਣ ਵਾਲੇ ਆ। ਹਜ਼ਰਤ ਬਾਬਾ ਮੁਹਕਮਦੀਨ ਵਲੀ ਅੱਲਾ ਦੇ ਸੇਵਾਦਾਰ ਆ। ਜੋ ਇਹ ਬੱਚਾ ਜਿਹੜਾ ਬਾਬਾ ਭੋਲਾ ਜੀ ਆ, ਇਹ ਸਾਡਾ ਮੁਰੀਦ ਆ। ਅੱਜ ਉਰਸ ਤੇ ਸਾਨੂੰ ਬੁਲਾਇਆ ਗਿਆ ਔਰ ਸਾਰੀਆਂ ਸੰਗਤਾਂ ਨੂੰ ਅਸੀਂ ਆਇਆ ਕਿ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ। ਔਰ ਬਾਬਾ ਚੰਨੀ ਜੀ ਔਰ ਮੱਖਣ ਜੀ ਔਰ ਰੇਸ਼ਮ ਜੀ ਇਹ ਸਾਡੇ ਨਾਲ ਨੇ ਸਾਰੇ। ਸਾਡੀ ਜਿਹੜੀ ਸੰਸਥਾ ਫੱਕਰ ਫਕੀਰ ਵੈਲਫੇਅਰ ਸੰਸਥਾ ਰਜਿਸਟਰ ਪੰਜਾਬ ਬਣੀ ਹੋਈ ਆ, ਜਿਹੜਾ ਕਿ ਹਰ ਸਾਲ ਦੀ ਸਾਲ ਮੇਲਾ ਚੱਲ ਰਿਹਾ। ਆਈਆਂ ਸੰਗਤਾਂ ਦਾ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ, ਜਲ ਪਾਣੀ ਦਾ ਪ੍ਰਬੰਧ, ਚਾਹ ਪਾਣੀ ਦਾ ਪ੍ਰਬੰਧ ਸਾਰਾ ਕੀਤਾ ਜਾਂਦਾ ਔਰ ਮਹਿਫਲ ਜਿਹੜੀ ਹੈਗੀ ਆ ਉਹ ਪੂਰੀ ਧੂਮ-ਧਾਮ ਨਾਲ ਹੁੰਦੀ ਆ। ਦੇਖੋ ਜੀ, ਬਹੁਤ ਟਾਈਮ ਤੋਂ ਸੰਗਤਾਂ ਜਿਹੜੀਆਂ ਕਿ ਇਸ ਦਰਬਾਰ ਨਾਲ ਜੁੜੀਆਂ ਹੋਈਆਂ ਔਰ ਸੰਗਤਾਂ ਹਰ ਸਾਲ ਦੀ ਸਾਲ ਹੀ ਇਸੇ ਤਰ੍ਹਾਂ ਹੀ ਮੇਲਾ ਇਹ ਭਰਦਾ। ਇੱਕ ਦਿਨ ਦਾ ਹੀ ਮੇਲਾ ਆ। ਅੱਗੇ ਤੋਂ ਬਾਬਾ ਜੀ ਕਿਰਪਾ ਕਰਨ ਸ਼ਾਇਦ ਦੋ ਦਿਨ ਦਾ ਮੇਲਾ ਸ਼ੁਰੂ ਹੋ ਜਾਵੇ।
ਹਾਂਜੀ, ਔਰ ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਵੇਂ ਆਪਾਂ ਅੱਜ ਇਸ ਉਰਸ ਮੁਬਾਰਕ ਤੇ ਬਾਬਾ ਜੀ ਦਰਬਾਰ ਤੇ ਇਕੱਠੇ ਹੋਏ ਆ, ਇਸੇ ਤਰ੍ਹਾਂ ਹੀ ਆਪਾਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਈਏ ਔਰ ਸੰਗਤ ਜਿਹੜੀ ਹੈਗੀ ਆ ਇਸ ਮੇਲੇ ਦੀ ਰੌਣਕ ਨੂੰ ਵਧਾਵੇ ਔਰ ਸਾਥ ਸਹਿਯੋਗ ਦੇਵੇ। ਔਰ ਸਾਡੇ ਪਿੰਡ ਦੀ ਜੋ ਪੰਚਾਇਤ ਆ, ਪੰਚਾਇਤ ਵੀ ਬਹੁਤ ਸਹਿਯੋਗ ਦਿੰਦੀ ਆ ਔਰ ਇਹ ਪੰਚਾਇਤ ਦੇ ਸਹਿਯੋਗ ਨਾਲ ਹੀ ਮੇਲਾ ਜਿਹੜਾ ਇਹ ਮਨਾਇਆ ਜਾਂਦਾ। ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਵੇਂ ਲਾਈਵ ਚੱਲ ਰਿਹਾ ਔਰ ਬਾਹਰ ਦੂਰ ਦੁਰਾਡੇ ਬਾਹਰਲੇ ਮੁਲਕਾਂ ਦੇ ਵਿੱਚ ਸੰਗਤ ਦੇਖ ਰਹੀ ਆ, ਉਹਨਾਂ ਦੇ ਬਾਬਾ ਜੀ ਕਿਰਪਾ ਕਰਨ ਔਰ ਉਹਨਾਂ ਦੀ ਜਿਹੜੀ ਕਾਰੋ- ਕਾਰੋਬਾਰ 'ਚ ਤਰੱਕੀਆਂ ਅਤਾ ਫਰਮਾਉਣ ਔਰ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ।
ਐਨ ਆਰ I ਵੀਰਾਂ ਵੱਲੋਂ ਜੀ ਕਿੱਦਾਂ ਦਾ ਸਹਿਯੋਗ ਮਿਲਦਾ?
ਤੇ ਐਨ ਆਰ I ਵੀਰਾਂ ਤੋਂ ਕੋਈ ਸਹਿਯੋਗ ਨਹੀਂ ਹੈ, ਬਸ ਇੰਨਾ ਵੀ ਜਿਹੜਾ ਹੈਗਾ ਸੰਗਤਾਂ ਆਉਂਦੀਆਂ, ਆ ਕੇ ਸੰਗਤਾਂ ਸਲਾਮ ਕਰਦੀਆਂ ਤੇ ਵਾਪਸ ਜਾਂਦੀਆਂ।
ਆਪਣੇ ਕੋਲੋਂ ਹੀ ਕਰਦਾ ਸਾਰਾ।
ਆਪਣੇ ਕੋਲੋਂ ਹੀ ਇਹ ਕਰ ਰਹੇ ਆ। ਔਰ ਜਿਹੜਾ ਕਿ ਪੰਚਾਇਤੀ ਹੈਗੀ ਆ, ਪੰਚਾਇਤ ਹੈਗੀ ਇੱਥੋਂ ਦੀ, ਬਹੁਤ ਸੂਝਵਾਨ ਪੰਚਾਇਤ ਆ।
ਭੋਲਾ ਸਾਈਂ ਵੀ ਆਪਣੇ ਕੋਲੋਂ ਹੀ ਕਰਦੇ।
ਸਰਪੰਚ ਸਾਹਿਬ, ਜਿੰਨੇ ਵੀ ਸਹਿਯੋਗੀ ਉਹਦੇ ਮੈਂਬਰ ਸਾਹਿਬਾਨ ਨੇ, ਉਹ ਸਾਰੇ ਸਹਿਯੋਗ ਕਰਦੇ।
ਫੱਕਰ ਫਕੀਰ ਵੈਲਫੇਅਰ ਸੰਸਥਾ ਇੱਕ ਸਾਡੀ ਜੀ, ਜਿਹਦੇ ਵਿੱਚ ਸਾਈਂ ਬਾਬਾ ਨੂਰਦੀਨ ਜੀ ਨਕਸ਼ਬੰਦੀ ਜਗਰਾਉਂ ਵਾਲੀਆਂ ਸਰਕਾਰਾਂ ਇਹ ਬਤੌਰ ਚੇਅਰਮੈਨ ਦੀ ਡਿਊਟੀ ਸਾਡੇ ਨਾਲ ਨਿਭਾ ਰਹੇ ਆ ਤੇ ਦਾਸ ਜਿਸ ਦੇ ਵਿੱਚ ਜਨਰਲ ਸਕੱਤਰ ਹੈ, ਸੈਕਟਰੀ ਹੈ, ਸਾਡੇ ਪ੍ਰਧਾਨ ਸਾਹਿਬ ਤਿਲਕ ਰਾਜ ਜੀ ਔਰ ਬਿੱਟੂ ਬਾਬਾ ਜੀ ਔਰ ਮੇਨ ਸਾਰਾ ਸਿਹਰਾ ਸੰਸਥਾ ਦਾ ਸਾਡਾ ਬੱਚਾ ਡਿੰਪਾ, ਉਹਦੇ ਸਿਰ ਜਾਂਦਾ, ਕਿਉਂਕਿ ਉਸਨੇ ਸ਼ੁਰੂ ਤੋਂ ਇਹ ਸਾਰੇ ਫਕੀਰਾਂ ਨੂੰ ਇਕੱਠੇ ਕਰਨ ਦੇ ਵਿੱਚ ਯੋਗਦਾਨ ਦਿੱਤਾ ਹੈ ਔਰ ਹਰ ਇੱਕ ਡੇਰਿਆਂ ਤੇ ਜਾ ਕੇ ਇਹ ਸੰਸਥਾ ਨੂੰ ਇੱਕ ਮੁੱਠ ਇਕਜੁੱਟ ਕਰਨ ਦੇ ਵਿੱਚ ਸਹਿਯੋਗ ਦਿੱਤਾ, ਜਿਸ ਵਿੱਚ ਭੋਲਾ ਸਾਈਂ ਜੀ ਵੀ ਸਾਡੇ ਨਾਲ ਸੰਸਥਾ ਦੇ ਵਿੱਚ ਐਜ਼ ਏ ਮੈਂਬਰ ਹੈ।
ਸੰਸਥਾ।
ਸੋ ਬਾਬਾ ਮੋਹਕਮਦੀਨ ਵਲੀ ਅੱਲਾ ਜਗਰਾਉਂ ਵਾਲੀਆਂ ਸਰਕਾਰਾਂ, ਉਹਨਾਂ ਦੇ ਖਿਦਮਤਗਾਰ ਸਾਈਂ ਬਾਬਾ ਨੂਰਦੀਨ ਜੀ ਇਸ ਸੰਸਥਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ। ਹਰ ਸਾਲ ਇੱਕ ਦੋ ਲੜਕੀਆਂ ਦੀ ਸ਼ਾਦੀ ਕਰਨੀ, ਗਰੀਬ ਆਪਣੇ ਲੋੜਵੰਦ ਪਰਿਵਾਰਾਂ ਨੂੰ ਮਾਲੀ ਮਦਦ ਬਹੁਤ ਦਿੰਦੇ ਨੇ ਔਰ ਕਿਸੇ ਬਜ਼ੁਰਗ ਦੇ ਸੰਸਕਾਰ ਦੇ ਟਾਈਮ, ਚਲੋ ਅਗਲਾ ਆਪਣੇ ਜੋਗਾ ਜੋ ਵੀ ਹੈ ਕਰਦਾ ਹੀ ਆ, ਪਰ ਅਸੀਂ ਜੇਕਰ ਕੋਈ ਚਾਹਵੇ ਤਾਂ ਸੰਸਥਾ ਵੱਲੋਂ ਜੇ ਕੋਈ ਲੋੜਵੰਦ ਹੈ ਤਾਂ ਉਸ ਦੇ ਸੰਸਕਾਰ ਦਾ ਸਾਰਾ ਸਮਾਨ, ਸਮੱਗਰੀ, ਬਾਲਣ, ਹਰ ਇੱਕ ਸਮਾਨ ਮੁਹੱਈਆ ਕਰਾਉਂਦੇ ਆ। ਜੇਕਰ ਕੋਈ ਚਾਹਵਾਨ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਹੈੱਡ ਆਫਿਸ ਪੀਰ ਬਾਬਾ ਰਜ਼ਾਕ ਮੁਹੰਮਦ ਦਰਬਾਰ, ਕ੍ਰਿਸ਼ਨਾ ਟਿੰਬਰ ਟ੍ਰੇਡਰ ਸ਼ਾਹਕੋਟ, ਉੱਥੇ ਆਣ ਕੇ ਸਾਨੂੰ ਮਿਲ ਸਕਦਾ ਹੈ। ਅਸੀਂ ਚੇਅਰਮੈਨ ਸਾਹਿਬ ਨਾਲ ਸਲਾਹ ਕਰਕੇ ਇਹ ਸਾਰਾ ਸਮਾਨ ਅਗਲੇ ਨੂੰ ਮੁਹੱਈਆ ਕਰਾ ਸਕਦੇ ਹਾਂ। ਔਰ ਲੋੜਵੰਦ ਜੇਕਰ ਕੋਈ ਆਪਣੇ ਪਰਿਵਾਰ, ਆਪਣੇ ਬੱਚੇ ਦੀ ਬੱਚੀ ਦੀ ਸ਼ਾਦੀ ਨਹੀਂ ਕਰ ਸਕਦਾ, ਤੇ ਉਹ ਅਸੀਂ ਕਰਨ ਨੂੰ ਤਿਆਰ ਆ, ਪਰ ਕਰਾਂਗੇ ਆਪਣੇ ਡੇਰਿਆਂ ਤੇ, ਚਾਹੇ ਮੋਹਕਮਦੀਨ ਸਰਕਾਰ ਦੇ ਪਾਕ ਮੁਕੱਦਸ ਦਰਬਾਰ ਤੇ ਜਾਂ ਹੈੱਡ ਆਫਿਸ ਜਾਂ ਹੋਰ ਕਿਤੇ ਵੀ, ਆਪਣੇ ਹਿਸਾਬ ਨਾਲ ਕਰਾਂਗੇ। ਲੰਗਰ ਭੰਡਾਰਾ ਵੀ ਲਾਵਾਂਗੇ ਔਰ ਲੜਕੀ ਦਾ ਵਧੀਆ ਸ਼ਾਦੀ ਕਰਾਂਗੇ, ਕਰਾਂਗੇ ਡੇਰਿਆਂ ਤੇ। ਇਹ ਸਾਡੇ ਵੱਲੋਂ, ਸੰਸਥਾ ਵੱਲੋਂ ਸਾਰੇ ਕਾਰਜ ਕੀਤੇ ਜਾਂਦੇ ਆ ਜੀ। ਸੋ ਵਧਾਈਆਂ ਦਿੰਦੇ ਆ ਸਾਈਂ ਬਾਬਾ ਨੂਰਦੀਨ ਜੀ ਨਕਸ਼ਬੰਦੀ ਨੂੰ, ਜਿਨ੍ਹਾਂ ਨੇ ਅੱਜ ਆਣ ਕੇ ਮੁਹੰਮਦ ਸਾਹਿਬ ਜੀ ਦੇ ਪਾਕ ਮੁਕੱਦਸ ਉਰਸ ਤੇ ਰੌਣਕਾਂ ਲਾਈਆਂ, ਚਾਰ ਚੰਨ ਲਾਏ। ਅੱਜ ਵੀਰਵਾਰ ਦਾ ਦਿਹਾੜਾ ਹੋਣ ਦੇ ਬਾਵਜੂਦ ਵੀ ਬਾਬਾ ਜੀ, ਨਹੀਂ ਤਾਂ ਸਾਡੇ ਆਪਣੇ ਵੀ ਮੇਲਾ ਮਹਿਫਲਾਂ ਵੀਰਵਾਰ ਨੂੰ ਹੁੰਦੀਆਂ, ਨਹੀਂ ਪਹੁੰਚ ਹੁੰਦਾ ਇਹਨਾਂ ਕੋਲ, ਕਿਉਂਕਿ ਵੀਰਵਾਰ ਉੱਥੇ ਦਰਬਾਰ ਤੇ ਬਹੁਤ ਜ਼ਿਆਦਾ ਰਸ਼ ਹੁੰਦਾ। ਪਰ ਆਪਣਾ ਬਾਲਕਾ ਸਮਝਦੇ ਹੋਏ, ਬਾਲਕਾ ਹੈ ਹੀ ਆ ਇਹਨਾਂ ਦਾ, ਬਾਲਕੇ ਦਾ ਕਰਕੇ ਅੱਜ ਵੀਰਵਾਰ ਇਹਨਾਂ ਨੇ ਸਮਾਂ ਕੱਢਿਆ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਏ ਆ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਆ, ਆਪਣੇ ਸੇਵਾਦਾਰਾਂ ਨੂੰ ਨਾਲ ਲੈ ਕੇ ਆਏ ਆ। ਔਰ ਸਾਡੇ ਨਾਲ ਉੱਪਲ ਪਰਿਵਾਰ ਦੇ ਵਿੱਚੋਂ ਰਜਤ ਉੱਪਲ ਜੀ, ਬੈਂਸ ਪਰਿਵਾਰ ਦੇ ਵਿੱਚੋਂ ਜਲੰਧਰੋਂ ਮਨਦੀਪ ਸਿੰਘ ਬੈਂਸ ਤੇ ਹੋਰ ਵੀ ਕਿਸ ਕਿਸੇ ਕਿਸਮ ਦੀ ਵੀ ਸਾਡੇ ਭਰਾ ਨੂੰ ਜ਼ਰੂਰਤ ਹੋਵੇ, ਕਿਉਂਕਿ ਅਸੀਂ ਵੀ ਸਾਈਂ ਨੂਰਦੀਨ ਉਹਨਾਂ ਦੇ ਬੱਚੇ ਹੀ ਆ ਜੀ, ਬਾਬਾ ਜੀ ਉਹਨਾਂ ਦੇ। ਕਿਸੇ ਕਿਸਮ ਦੀ ਵੀ ਸਾਡੇ ਭਰਾ ਨੂੰ ਜ਼ਰੂਰਤ ਹੋਵੇ ਤੇ ਇਹਨਾਂ ਦੇ ਨਾਲ ਆ, ਹਰ ਵਕਤ ਦਿਨ ਰਾਤ ਹਾਜ਼ਰ ਆ।
ਲਾਸਟ ਵਿੱਚ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਸਿਰਫ ਇੱਕੋ ਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਚੱਲਦਾ ਪਿਆ, ਕਿ ਸਾਡੀ ਮੁਹੰਮਦ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਹੈ, ਬੇਨਤੀ ਹੈ, ਔਰ ਮੋਹਕਮਦੀਨ ਵਲੀ ਅੱਲਾ ਸਰਕਾਰ ਦੇ ਪਾਕ ਮੁਕੱਦਸ ਦਰਬਾਰ 'ਚ ਵੀ ਅਰਦਾਸ ਕਰਦੇ ਹਾਂ, ਰਜ਼ਾਕ ਮੁਹੰਮਦ ਸਰਕਾਰ ਦੇ ਚਰਨਾਂ 'ਚ ਵੀ ਅਰਦਾਸ ਕਰਦੇ ਹਾਂ ਕਿ ਮਾਲਕਾ, ਇਹਨਾਂ ਬੱਚਿਆਂ ਨੂੰ ਇਹ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਇਹਦੇ ਵਿੱਚੋਂ ਜਿੱਦਾਂ ਵੀ ਹੈ ਕੱਢੋ, ਕਿਉਂਕਿ ਬਹੁਤ ਨਸ਼ਿਆਂ ਦਾ ਜ਼ਿਆਦਾ ਦੌਰ ਚੱਲਦਾ ਹੁਣ ਇਸ ਟਾਈਮ। ਉਹਨੂੰ ਨਸ਼ਿਆਂ ਦੇ ਵਿੱਚੋਂ ਕੱਢਣ ਵਾਸਤੇ ਅਸੀਂ ਬੱਚਿਆਂ ਦਾ ਉਪਰਾਲਾ ਕਰ ਰਹੇ ਹਾਂ ਕਿ ਨਸ਼ਿਆਂ ਤੋਂ ਬਾਹਰ ਨਿਕਲਣ। ਸਵਾਗਤ ਕਰਦਾ ਜੀ ਨੂਰਦੀਨ ਨਕਸ਼ਬੰਦੀ ਜਗਰਾਉਂ ਵਾਲੀਆਂ ਸਰਕਾਰਾਂ ਔਰ ਸਾਡੇ ਭੋਲਾ ਸਾਈਂ ਜੀ, ਜਿੰਨੇ ਵੀ ਹੋਰ ਬਿੱਟੂ ਸਾਈਂ ਜੀ, ਰਮੇਸ਼ ਸਾਈਂ ਜੀ, ਠੇਕੇਦਾਰ ਸਾਹਿਬ ਔਰ ਆਪਣੇ ਮੰਗਾ ਸਾਈਂ ਜੀ, ਹੋਰ ਬਹੁਤ ਸਾਰੇ ਸਾਈਂ ਲੋਕ ਪਹੁੰਚੇ ਔਰ ਮੈਂ ਸਾਰਿਆਂ ਦਾ ਧੰਨਵਾਦ ਦਿਲੋਂ ਕਰਦਾ ਵਾਂ।
ਚੈਨਲ ਚੈਨਲ।
ਸਾਡਾ ਸੁੱਖਾ ਸਾਈਂ ਜੀ ਔਰ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਜੀ, ਜਿਹੜਾ ਤੁਸੀਂ ਸਮੇਂ ਸਿਰ ਆਣ ਕੇ ਇਹ ਸਾਡੀ ਆਵਾਜ਼ ਦੂਰ ਦੂਰ ਤੱਕ ਪਹੁੰਚਾ ਰਹੇ ਹੋ। ਸਾਈਂ ਬਾਬਾ ਨੂਰਦੀਨ ਜੀ ਨਕਸ਼ਬੰਦੀ, ਅਸੀਂ ਬੱਚੇ ਆ ਇਹਨਾਂ ਦੇ, ਸੋ ਬਹੁਤ ਧੰਨਵਾਦ ਕਰਦੇ ਹਾਂ ਜੀ ਸਤਿਕਾਰਯੋਗ ਦੈਨਿਕ ਸਵੇਰਾ ਵਾਲਿਆਂ ਦੇ, ਜਿਨ੍ਹਾਂ ਨੇ ਮੁਹੰਮਦ ਸਾਹਿਬ ਜੀ ਦੇ ਪਾਕ ਮੁਕੱਦਸ ਦਰਬਾਰ ਤੇ ਪਹੁੰਚ ਕੇ, ਉਰਸ ਵਿੱਚ ਪਹੁੰਚ ਕੇ ਸਾਡੀ ਇਸ ਆਵਾਜ਼ ਨੂੰ ਦੂਰ ਦੂਰ ਤੱਕ ਪਹੁੰਚਾਇਆ ਔਰ ਸਾਡੇ ਕੋਲ ਪਹੁੰਚੇ। ਤੁਹਾਡਾ ਧੰਨਵਾਦ ਹੈ ਜੀ, ਬਹੁਤ ਧੰਨਵਾਦ ਹੈ ਜੀ। ਜੈ ਮਸਤਾਂ ਦੀ।
ਵਾਹ ਜੀ, ਤਾੜੀ ਲਾਓ। ਕਿੱਥੋਂ ਸਿੱਖੇ ਪੈਰ ਦੱਬਣੇ ਭੋਲਾ ਸਾਈਂ ਜੀ? ਤੁਹਾਡੀ ਫਰਮਾਇਸ਼ ਕਰੇ ਬਲੇ ਤਿਤਲੀ ਜੀ, ਕਿੱਥੋਂ ਸਿੱਖੇ ਪੈਰ ਦੱਬਣੇ ਪੱਤਰਕਾਰਾਂ ਦੀ? ਪੱਤਰਕਾਰਾਂ ਦਾ ਮਾਨ ਸਨਮਾਨ ਹੋ ਰਿਹਾ, ਦਾ ਦਾ ਸ਼ੁਕਰਗੁਜ਼ਾਰ ਹਾਂ।
ਮੈਨੂੰ ਫਰਸ਼ ਤੋਂ ਅਰਸ਼ ਤੇ
ਕਿੱਥੋਂ ਸਿੱਖੇ ਪੈਰ ਦੱਬਣੇ ਲਾਣਾ?
ਕੀਤਾ।
ਨਹੀਂ ਨਹੀਂ, ਉਹਨਾਂ ਜਾਣਾ ਉਸ ਕਰਨ ਲਾਓ। ਲਓ ਜੀ ਭੋਲਾ ਸਾਈਂ ਜੀ, ਬਹਿ ਜਾਓ ਹੁਣ। ਤੁਹਾਡੇ ਕਰਕੇ ਲੱਗਾ ਹੈ।